ਵੇਲੇ ਗਰੀਬ ਨਿਵਾਜ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਗਨਨਾਥ ਦੇ ਪੰਡਤਾਂ ਨੂੰ ਗਗਨ ਮੈਂ ਥਾਲ ਰਵਿਚੰਦ ਦੀਪਕ ਬਨੇ ਤਾਰਿਕਾ ਮੰਡਲ ਜਨਕ ਮੋਤੀ ਵਾਲੇ ਸ਼ਬਦ ਦੁਆਰਾ ਉਪਦੇਸ਼ ਦੇ ਕੇ ਮੰਗੂ ਮੱਟ ਤੋਂ ਅੱਗੇ ਗਏ ਤਾਂ ਸਮੁੰਦਰ ਦੇ ਕਿਨਾਰੇ ਬੜੇ ਭਿਆਨਕ ਉਜਾੜ ਵਿਖੇ ਜਾ ਬੈਠੇ। ਤਿਸ ਵੇਲੇ ਕਲਿਯੁਗ ਨੇ ਵਿਚਾਰਿਆ ਕਿ ਮੇਰੇ ਰਾਜ ਵਿਖੇ ਇਹ ਅਵਤਾਰ ਰੂਪ ਗੁਰੂ ਨਾਨਕ ਜੀ ਹੋਏ ਹਨ, ਇਹਨਾਂ ਨੂੰ ਮੈਂ ਆਪਣੇ ਵੱਸ ਵਿੱਚ ਲਿਆਵਾਂ। ਗੁਰੂ ਸਾਹਿਬ ਜੀ ਨੂੰ ਆਪਣੇ ਵਸੀਕਾਰ ਕਰਨ ਵਾਸਤੇ ਕਲਿਯੁਗ ਨੇ ਗੇਰੂ ਰੰਗ ਵਰਗੀ ਬੜੀ ਲਾਲ ਰੰਗ ਦੀ ਹਨੇਰੀ ਚਲਾਈ, ਜਿਸ ਕਰਕੇ ਸਾਰਾ ਆਕਾਸ਼ ਕੰਕਰਾਂ ਤੇ ਧੂੜ ਨਾਲ ਭਰ ਗਿਆ ਤੇ ਜ਼ਮੀਨ 'ਚੋਂ ਕਿਤਨੇ ਹੀ ਬ੍ਰਿਛ ਪੁੱਟ ਕੇ ਦੌੜਨ ਲੱਗ ਪਏ। ਅਜਿਹੀ ਦਸ਼ਾ ਵਿਖੇ ਭਾਈ ਮਰਦਾਨੇ ਨੇ ਭੈ ਭੀਤ ਹੋ ਕੇ ਕਿਹਾ, ਗੁਰੂ ਜੀ, ਕਿੱਥੇ ਲਿਆ ਮਾਰਿਆ ਜੇ? ਹੁਣ ਤਾਂ ਜਿਉਣ ਦੀ ਉਮੀਦ ਹੀ ਕੋਈ ਨਹੀਂ। ਤਾਂ ਹਜ਼ੂਰ ਨੇ ਕਿਹਾ, ਭਾਈ ਮਰਦਾਨਿਆ, ਕੋਈ ਫਿਕਰ ਨਾ ਕਰ, ਤੇਰੇ ਪਾਸ ਕੁਝ ਵੀ ਨਹੀਂ ਆਏਗਾ। ਇਤਨੇ ਨੂੰ ਕਲਯੁਗ ਦੈਤਾਂ ਵਾਲਾ ਰੂਪ ਧਾਰ ਕੇ ਆ ਗਿਆ।